ਮੇਰਾ ਨਾਮ ਸੌਰਵ ਹੈ ਜੀ।
ਕੀ ਹੋਇਆ ਹੈ?
ਨਸ਼ੇ ਜਨਾਬ ਟੁੱਟਾ ਬੜਾ ਹਾਂ ਜਨਾਬ, ਐਵੇਂ ਗਲਤੀ ਚ ਪਰਸ ਖੋ ਬੈਠਾ ਜਨਾਬ।
ਕਿਹੜਾ ਨਸ਼ਾ ਕਰਦਾ?
ਚਿੱਟੇ ਦਾ ਨਸ਼ਾ ਕਰਦਾ ਜੀ।
ਤੇ ਉੱਦਾਂ ਕਿੱਥੋਂ ਲੈਂਦਾ ਪੈਸੇ?
ਹਾਂਜੀ, ਦਿਹਾੜੀ ਟੱਪਾ ਲਾਨਾ ਜੀ, ਹੁਣ ਕੰਮ ਕਾਰ ਨਹੀਂ ਚੱਲਦਾ ਪਿਆ ਜੀ।
ਹਾਂ, ਤੇ ਫਿਰ ਕੀ ਹੋਇਆ?
ਸਰੀਰ ਮਾਰੇ ਬੜਾ ਦੁਖਦਾ ਪਿਆ।
ਹਾਂ।
ਨਸ਼ੇ 'ਚ ਜਨਾਬ ਪਰਸ ਖੋ ਬੈਠਾ ਜਨਾਬ।
ਤੇ ਕੀ ਨਿਕਲਿਆ ਪਰਸ ਚੋਂ?
ਮੈਂ ਦੇਤਾ ਮਾਰਾ ਵਾਪਸ।
ਪਹਿਲਾਂ ਵੀ ਖੋਹਣਾ ਹੁੰਦਾ?
ਨਹੀਂ, ਦੇਤਾ ਵਾਪਸ ਕੋਈ।
ਉੱਠ ਉੱਠ ਰਹਿਣ ਦੇ, ਛੱਡ ਦੇ, ਛੱਡ ਦੇ ਹੁਣ। ਤੈਨੂੰ ਜਾਨ ਹੈਗੀ ਤੇਰੇ 'ਚ। ਚੱਲ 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 ਆ ਤੇ ਅੱਜ ਮੈਂ ਛੱਡਦਾ ਨਹੀਂ ਕਾਕਾ। ਮੇਰੀ ਆਰਤੀ ਅੱਜ ਨਾ ਹੋਏਗੀ, ਇਹਨੂੰ ਆਪਣੀ ਕਰ ਦੇਣੀ ਇੱਥੇ ਅੱਜ। ਸਾਲਿਆ ਤੂੰ ਚੋਰੀਆਂ ਕਰਦਾ ਵਾ ਹੈ। ਉਹ ਨਹੀਂ, ਇਹਨੂੰ ਬੰਨਦੇ ਆ, ਤਸੱਲੀ ਕਰਾਨੇ ਆ, ਫੇਰ ਪੁਲਿਸ ਆਉਂਦੀ ਹੈਗੇ। ਪੁਲਿਸ ਨੇ ਤੇ ਦੋ ਮਿੰਟ ਲਾਉਣੇ ਇਹਨੂੰ ਛੱਡਦੇ ਇਹਨੂੰ ਇਹਨੂੰ ਠੀਕ ਹੈ, ਕਾਇਮ ਆ। ਪੈ ਜੇ ਤੇ ਪੈ ਜੇ ਵਕਤੇ ਵਕਤ ਨੂੰ ਵੀ ਤੇ ਚੰਗਾ ਪ੍ਰਸ਼ਾਸਨ।
ਜਦੋਂ ਫੋਨ ਕੀਤਾ ਕੋਈ ਆਇਆ ਤੇ
ਭੈਣ ਚੋ ਆਏ ਦਿਨ ਸਾਲੇ ਵਾਰਦਾਤਾਂ ਕਰੀ ਜਾਂਦੇ ਨੇ, ਇੱਥੇ ਗੰਦ ਪਾਇਆ ਇਹਨਾਂ ਨੇ। ਕਦੀ ਕਹਿੰਦਾ ਕੰਧ ਸਾਹਿਬ ਲੱਗੋ, ਕਦੀ ਕਹਿੰਦਾ ਹੱਥੀ ਗੇਟੋਂ, ਨਾ ਮਾਂ ਤੇ ਨਾ ਪਿਓ, ਤੇ ਚੋਰੀਆਂ ਕਰਨ ਡਿਆ ਤੂੰ ਮਮਾ, ਲੋਕਾਂ ਨੂੰ ਮਾਰਨ ਡਿਆ ਇੱਥੇ। ਪਰਸ ਮੈਂ ਪਰਸ ਦੇ ਗਿਆ ਵੀ ਤੇ ਜਾਂਦੇ ਨੇ, ਇੱਥੇ ਗੰਦ ਪਾਇਆ ਇਹਨਾਂ ਨੇ। ਕਦੀ ਕਹਿੰਦਾ ਕੰਧ ਸਾਹਿਬ ਲੱਗੋ, ਕਦੀ ਕਹਿੰਦਾ ਹੱਥੀ ਗੇਟੋਂ, ਨਾ ਮਾਂ ਤੇ ਨਾ ਪਿਓ, ਤੇ ਚੋਰੀਆਂ ਕਰਨ ਡਿਆ ਤੂੰ ਮਮਾ, ਲੋਕਾਂ ਨੂੰ ਮਾਰਨ ਡਿਆ ਇੱਥੇ। ਮੈਂ ਇਹ ਹੋਇਆ, ਇਹ ਆਪਾਂ ਮੰਦਿਰ ਦੇ ਬਾਹਰ ਖਲੋਤੇ ਆ, ਉਹ ਸਾਡੇ ਭੂਆ ਜੀ ਸਾਸੰਗ ਕਰਕੇ ਗਏ ਨੇ, ਉਹਨਾਂ ਨੂੰ ਬਾਅਦ ਧੋਣੋਂ ਫੜ ਕੇ ਨੇ ਸੁੱਟ ਲਿਆ ਤੇ ਪਰਸ ਖੋਹ ਲਿਆ ਵਾ ਤੇ ਛੱਪੜ ਵਾਲੇ ਪਾਸੇ ਭੱਜ ਗਿਆ। ਉਧਰੋਂ ਮੁੰਡਿਆਂ ਨੇ ਕਾਬੂ ਕਰ ਲਿਆ ਤੇ ਜੁੱਤੀ ਪਲੇਟ ਕੀਤੀ। ਪੁਲਿਸ ਅਜੇ ਤੱਕ ਨਹੀਂ ਆਈ, ਦੋ ਘੰਟੇ ਹੋ ਚਲੇ। ਆ ਗਈ ਹੈ? ਚਲੋ ਆ ਕੇ ਆ ਲੈਂਦੇ ਉਹਨਾਂ ਨੂੰ।
ਹਾਂਜੀ ਬਾਊ ਜੀ, ਨਮਸਤੇ।
ਅਰੇ ਸਾਲਿਆ ਆ ਗਏ ਭਾਬੇ ਤੇਰੇ ਉੱਠ।
ਆ ਜਾਣਾ। ਉਹ ਜੀ, ਉਹ ਜੀ ਇਧਰ।
ਇਹਦਾ ਉਹਦਾ ਕੋਈ- ਉਹਦੀ ਘਰ ਦੀ ਘੁਰਦੀ ਵੀ ਹੈ ਨਹੀਂ, ਮਾਂ ਪਿਓ ਵੀ ਹੈ ਨਹੀਂ। ਉਹ ਦਾਦੀਆਂ ਦੀ ਮੈਂ ਪਕਾ ਕੇ ਪਕਾ ਕੇ ਖਾ ਨਹੀਂ ਸਕਦਾ।
ਮੇਰਾ ਸ਼ਿਵਮ ਮਿਸ਼ਰਾ ਭਾਜੀ।
ਕੀ ਹੋਇਆ ਹੈ?
ਮੈਂ ਮੰਦਿਰ ਆਇਆ ਹਾਂ ਭਾਜੀ, ਤੇ ਮੰਦਿਰੋਂ ਭੂਆ ਜੀ ਸਾਸੰਗ ਕਰਕੇ ਘਰ ਨੂੰ ਜਾ ਰਹੇ ਨੇ ਤੇ ਵਿਆਨ ਹਸਪੀਟਲ ਲਾ ਕੇ ਇਹ ਮਗਰੋਂ ਦੀ ਆ ਕੇ ਤੇ ਬੜੀ ਜ਼ੋਰ ਦੀ ਉਹਨਾਂ ਨੂੰ ਧੱਕਾ ਮਾਰਿਆ ਤੇ ਉਹਨਾਂ ਦਾ ਪਰਸ ਖੋਹ ਕੇ ਤੇ ਛੱਪੜ ਵੱਲ ਨੂੰ ਭੱਜਿਆ ਵਾ। ਤੇ ਜਦੋਂ ਖੱਪ ਪੈ ਗਈ ਹੈ ਤੇ ਇਹਨੂੰ ਈਸਾ ਨਗਰ ਚੋਂ ਮੁੰਡਿਆਂ ਨੇ ਕਾਬੂ ਕਰ ਲਿਆ ਵਾ। ਇਹਨੂੰ ਫੜ ਕੇ ਤੇ ਇਹਦੀ ਛਿੱਤਰ ਪਰੇਡ ਕੀਤੀ ਹੈ। ਵੇਲੋਂ ਨਸ਼ੇੜੀਆਂ ਦੇ ਹਾਲ ਨੇ ਇਹਦੇ, ਕੋਈ ਨਹੀਂ ਜੇ ਸੇਫ ਹੈਗਾ। ਕਿਤੇ ਵੀ ਬਟਾਲੇ ਦੀ ਕਿਸੇ ਗਲੀ 'ਚ ਕੋਈ ਲੇਡੀਜ਼ ਨਹੀਂ ਸੇਫ, ਕੋਈ ਬੰਦਾ ਨਹੀਂ ਸੇਫ। ਜਦੋਂ ਮਰਜ਼ੀ ਦਿਨ ਦਿਹਾੜੇ ਚੋਰੀਆਂ ਤੇ ਚੋਰੀਆਂ ਕਰਨੀਆਂ। ਲਾਈਨ ਆਰਡਰ ਦਾ ਬੇੜਾ ਗਰਕ ਕਰਕੇ ਰੱਖ ਛੱਡਿਆ ਇਹਨਾਂ ਲੋਕਾਂ ਨੇ ਤੇ ਸਰਕਾਰਾਂ ਵੀ ਸੁੱਤੀਆਂ ਨੇ।
ਪੁਲਿਸ ਵਾਲਿਆਂ ਨੂੰ ਫੋਨ ਕੀਤਾ, ਅਜੇ ਤੱਕ ਨਹੀਂ ਕੀ ਆਪਣੀ ਪਛਾਣ ਦੱਸੀ ਕੋਈ?
ਪਛਾਣ ਦੱਸਦਾ ਹੀ ਨਹੀਂ ਹੈ, ਕਦੀ ਕੰਧ ਸਾਹਿਬ ਦਾ, ਕਦੀ ਹਾਥੀ ਗੇਟ ਦਾ। ਉਹ ਕਿਰਾਏ ਤੇ ਰਹਿੰਦਾ, ਮਾਂ ਪਿਓ ਹੈਗੇ ਨਹੀਂ ਹੈ ਤੇ ਨਸ਼ੇ ਕਰਨੇ ਇਹਨਾਂ ਨੇ।